ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਧੰਨ ਗੁਰੂ ਰਾਮਦਾਸ ਜੀ ਆਪਣੀ ਮਿਹਰ ਸਭਨਾਂ ਉੱਪਰ ਬਣਾਈ ਰੱਖਣ। ਤੇ ਅੱਜ ਆਪਾਂ ਲੱਗੇ ਹਾਂ ਜੀ ਮਤਲਬ ਕਲਰ ਵਾਲੇ ਚੌਲ ਬਣਾਉਣ, ਜਿਹਨੂੰ ਆਪਾਂ ਕਲਰ ਵਾਲੇ ਚੌਲ ਵੀ ਕਹਿੰਦੇ ਆ ਤੇ ਜਰਦਾ ਵੀ ਬੋਲਦੇ ਹਾਂ ਅਸੀਂ ਤਾਂ ਵੈਸੇ। ਤੇ ਇਹਦੇ ਲਈ ਲਿਆ ਏ ਆਪਾਂ ਆਹ ਬਦਾਮ ਲਏ ਨੇ ਤੇ ਆਹ ਕਿਸ਼ਮਿਸ਼ ਸੌਗੀ ਲਈ ਏ ਤੇ ਆਹ ਆਪਾਂ ਨਾਰੀਅਲ ਲਿਆ ਏ ਖੋਪਾ ਗਿਰੀ ਤੇ ਇਹਨੂੰ ਆਪਾਂ ਚੀਰ ਲਿਆ। ਤੇ ਇਹ ਵੈਸੇ ਆਪਾਂ ਇਹਦੇ 'ਚ ਕਾਜੂ ਵੀ ਪਾ ਸਕਦੇ ਹੋ, ਆਪਣੀ ਮਰਜ਼ੀ ਹੈ। ਤੇ ਆਹ ਆਪਾਂ ਲਏ ਨੇ ਢਾਈ ਗਲਾਸ ਚੌਲਾਂ ਦੇ, ਕਿਉਂਕਿ ਸਾਡੇ ਬੱਚੇ ਨਾ ਬਹੁਤ ਖੁਸ਼ ਹੋ ਕੇ ਖਾਂਦੇ ਆ ਤੇ ਇਸ ਕਰਕੇ ਮੈਂ ਤਾਂ ਖੁੱਲ੍ਹਾ ਹੀ ਬਣਾਉਂਦੀ ਹੁੰਦੀ। ਆਹ ਵਾਲੇ ਗਲਾਸ ਨਾ ਢਾਈ ਗਲਾਸ ਲਏ ਨੇ, ਮਤਲਬ ਜੇਕਰ ਆਪਾਂ ਉੱਦਾਂ ਗਿਣਤੀ ਕਰੀਏ ਨਾ ਤੇ ਇਹ ਹੋਣਗੇ ਸੱਤ ਕੁ ਸੌ, ਸਾਢੇ ਸੱਤ ਸੌ ਗ੍ਰਾਮ, ਮਤਲਬ ਇੰਨੇ ਪੌਣਾ ਕੁ ਕਿੱਲੋ ਇੰਨੇ ਹੋਣਗੇ। ਤੇ ਇੱਧਰ ਆਪਾਂ ਰੱਖ ਲਿਆ ਹੈ ਪਾਣੀ, ਤੇ ਇਹਦੇ ਲਈ ਪਾਣੀ ਆਪਾਂ ਰੱਖਣਾ ਹੈ ਖੁੱਲ੍ਹਾ, ਮਤਲਬ ਕੋਈ ਪਾਣੀ ਦੀ ਉਹ ਨਹੀਂ ਹੈਗੀ ਮਿਣ ਕੇ ਰੱਖਣਾ ਪਾਣੀ, ਪਾਣੀ ਨੂੰ ਆਪਾਂ ਰੱਖਣਾ ਖੁੱਲ੍ਹਾ। ਤੇ ਆਹ ਹੈਗਾ ਆਪਣੇ ਕੋਲ ਕਲਰ ਜਰਦੇ ਵਾਲਾ, ਤੇ ਇਹ ਥੋੜ੍ਹਾ ਜਿਹਾ ਕੋਸਾ ਪਾਣੀ ਇਹਦੇ ਵਿੱਚੋਂ ਕੱਢ ਕੇ ਤੇ ਇਹ ਆਪਾਂ ਮਿਕਸ ਕਰ ਲਾਂਗੇ ਇਹਦੇ ਵਿੱਚ ਕਲਰ, ਤੇ ਫਿਰ ਇਹਨੂੰ ਆਪਾਂ ਬਾਅਦ ਵਿੱਚ ਚੌਲ ਪਾ ਕੇ ਤੇ ਬਣਾਵਾਂਗੇ। ਤੇ ਜਦੋਂ ਤਿੰਨ ਕਣੀਆਂ ਚੌਲਾਂ ਦੀਆਂ ਰਹਿ ਗਈਆਂ ਜੀ, ਇਹ ਚੌਲ ਆਪਣੇ ਆਹ ਇੱਦਾਂ ਆਪਾਂ ਪਾ ਦਿੱਤੇ ਆ ਪਤੀਲੇ 'ਚ ਤੇ ਆਹ ਦੇਖੋ ਇਸ ਤਰ੍ਹਾਂ ਬਣ ਰਹੇ ਨੇ। ਤੇ ਜਦੋਂ ਹਜੇ ਇਹ ਮਤਲਬ ਤਿੰਨ ਕਣੀਆਂ ਰਹਿ ਜਾਣਗੀਆਂ ਨਾ, ਤੇ ਉਦੋਂ ਆਪਾਂ ਇਹਨਾਂ ਨੂੰ ਮਤਲਬ ਇਹ ਹੱਥ ਦੇ ਨਾਲ ਦੇਖ ਲਾਂਗੇ, ਇਹ ਚੈੱਕ ਕਰਕੇ। ਤੇ ਜਦੋਂ ਇਹਦੀਆਂ ਤਿੰਨ ਕਣੀਆਂ ਰਹਿ ਜਾਣ ਫਿਰ ਆਪਾਂ ਇਹਨਾਂ ਨੂੰ, ਕਈ ਲੋਕ ਸੇਲੇ ਦੇ ਵੀ ਬਣਾਉਂਦੇ ਆ, ਵੈਸੇ ਆਪਾਂ ਨੋਰਮਲ ਜਿੱਦਾਂ ਆਪਣੇ ਘਰ ਦੇ ਬਾਸਮਤੀ ਦੇ ਚੌਲ ਆ ਆਪਾਂ ਉਹ ਬਣਾਉਂਦੇ ਹਾਂ। ਤੇ ਇਹ ਹੁਣ ਰਿੱਝ ਜਾਣਗੇ ਤੇ ਜਦੋਂ ਇਹ ਤਿੰਨ ਕਣੀਆਂ ਰਹਿ ਜਾਣਗੀਆਂ ਤੇ ਫਿਰ ਆਪਾਂ ਇੱਧਰ ਚਾਸ਼ਨੀ ਬਣਾ ਕੇ, ਬਾਕੀ ਆਪਾਂ ਆਹ ਸਾਰਾ ਕੁਛ ਕਰਕੇ ਤਿਆਰ ਰੱਖਿਆ ਹੋਇਆ ਹੈ ਡਰਾਈ ਫਰੂਟ, ਤੇ ਇਹ ਆਪਾਂ ਇੱਧਰ ਉੱਪਰ ਪਾ ਦਾਂਗੇ ਇਹਦੇ ਵਿੱਚ। ਤੇ ਸੋ ਆਪਣੇ ਚੌਲ ਬਣ ਰਹੇ ਆ ਜੀ। ਆਹ ਦੇਖੋ ਆਪਣੇ ਨਾ ਚੌਲ ਹੋ ਗਏ ਨੇ, ਆਹ ਮਤਲਬ ਕਿ ਤਿੰਨ ਕਣੀ ਦੇ ਆਹ ਤਿੰਨ ਕਣੀਆਂ ਵਿੱਚ ਰਹਿ ਗਈਆਂ। ਆਹ ਦੇਖੋ ਜਦੋਂ ਆਪਾਂ ਇਹਨੂੰ ਇਸ ਤਰ੍ਹਾਂ ਚੈੱਕ ਕਰਦੇ ਆ ਨਾ, ਇਸ ਤਰ੍ਹਾਂ ਚੈੱਕ ਕਰਦੇ ਆ ਤਾਂ ਆਪਾਂ ਨੂੰ ਪਤਾ ਲੱਗ ਜਾਂਦਾ। ਜਦੋਂ ਆਪਾਂ ਇੱਦਾਂ ਫੇਹ ਕੇ ਦੇਖਦੇ ਆ ਨਾ ਤੇ ਆਪਾਂ ਨੂੰ ਐਨ ਪਤਾ ਲੱਗ ਜਾਂਦਾ ਹੈ। ਆਹ ਦੇਖੋ ਮਤਲਬ ਤਿੰਨ ਕਣੀਆਂ ਜਦੋਂ ਰਹਿ ਜਾਣ ਤੇ ਉਦੋਂ ਹੁਣ ਆਪਾਂ ਇਹਨਾਂ ਨੂੰ ਆਹ ਛਾਨਣੇ ਦੇ ਵਿੱਚ ਛਾਣ ਲੈਂਦੇ ਹਾਂ ਤੇ ਫਿਰ ਆਪਾਂ ਇਹਨੂੰ ਇਹ ਨਾ ਆਪਾਂ ਅੱਧਾ ਗਲਾਸ ਪਾਣੀ ਪਾ ਲਿਆ ਤੇ ਹੁਣ ਆਪਾਂ ਇਹਦੇ 'ਚ ਪਾ ਦਾਂਗੇ ਡੇਢ ਗਲਾਸ ਚੀਨੀ, ਜਾਣੀ ਕਿ ਖੰਡ ਦਾ ਡੇਢ ਗਲਾਸ ਆਪਾਂ ਇਹ ਪਾ ਦਾਂਗੇ। ਆਹ ਗਲਾਸ ਆਪਾਂ ਪਾਤਾ ਤੇ ਆਹ ਅੱਧਾ ਗਲਾਸ ਆਪਾਂ ਹੋਰ ਪਾ ਦਾਂਗੇ ਚੀਨੀ ਦਾ, ਤੇ ਇਹ ਆਪਣੀ ਚਾਹਣੀ ਬਹੁਤ ਹੀ ਸੋਹਣੀ ਤਿਆਰ ਹੋਊਗੀ। ਹੁਣ ਆਪਾਂ ਇਹਨੂੰ ਚਾਹਣੀ ਨੂੰ ਤਿਆਰ ਕਰ ਲੈਂਦੇ ਹਾਂ। ਤੇ ਇੱਧਰ ਆਪਣਾ ਡਰਾਈ ਫਰੂਟ ਤਿਆਰ ਆ, ਤੇ ਉਹਨੂੰ ਆਪਾਂ ਮਾੜਾ ਜਿਹਾ ਫਰਾਈ ਕਰਕੇ ਤੇ ਉਹ ਆਪਾਂ ਉੱਪਰ ਦੀ ਪਾ ਦਿਆਂਗੇ। ਤੇ ਹੁਣ ਆਪਾਂ ਇਹ ਚਾਹਣੀ ਨੂੰ ਤਿਆਰ ਕਰਦੇ ਹਾਂ। ਜਦੋਂ ਇਹ ਇੱਕ ਤਾਰ ਦੀ ਚਾਹਣੀ ਬਣ ਜਾਵੇ, ਫਿਰ ਆਪਾਂ ਇਹਦੇ ਵਿੱਚ ਚੌਲ ਮਿਕਸ ਕਰ ਦਾਂਗੇ। ਚਾਸ਼ਨੀ ਤਿਆਰ ਹੋ ਗਈ ਸੀ ਤੇ ਆਪਣੇ ਚੌਲ ਬਹੁਤ ਹੀ ਸੋਹਣੇ ਬਣੇ ਨੇ, ਬਹੁਤ ਹੀ ਜ਼ਿਆਦਾ ਸੋਹਣੇ ਐ, ਇਕੱਲੇ ਇਕੱਲੇ ਚੌਲ ਨੇ। ਤੇ ਇੱਧਰ ਆਪਣੇ ਨਾ ਆਹ ਦੇਸੀ ਘਿਓ ਦੇ ਵਿੱਚ ਮੈਂ ਕਰ ਲਏ ਆ, ਤੇ ਇਹ ਹੁਣ ਆਪਾਂ ਇੱਧਰ ਇਹਦੇ ਉੱਪਰ ਪਾ ਦਾਂਗੇ। ਤੇ ਇਹਨਾਂ ਨੂੰ ਜ਼ਿਆਦਾ ਨਹੀਂ ਕਰਨ ਦੀ ਲੋੜ ਹੁੰਦੀ। ਤੇ ਤੇ ਆਹ ਦੇਖੋ, ਚੌਲ ਆਪਣੇ ਬਹੁਤ ਹੀ ਸੋਹਣੇ ਬਣੇ ਨੇ। ਤੁਸੀਂ ਚੌਲਾਂ ਦੀ ਲੁੱਕ ਦੇਖ ਲਓ। ਦੇਖੋ ਕਿੰਨੇ ਖਿਲੇ ਖਿਲੇ ਚੌਲ ਬਣੇ ਆ। ਇਹ ਜਦੋਂ ਪੰਜ ਸੱਤ ਮਿੰਟ ਪਏ ਰਹੇ ਨਾ, ਤੇ ਇਹ ਚੌਲ ਇੱਦਾਂ ਹੋ ਜਾਣੇ ਭਾਵੇਂ ਆਪਾਂ ਇਹਨਾਂ ਨੂੰ ਗਿਣ ਲਈਏ, ਮਤਲਬ ਥੋੜ੍ਹਾ ਜਿਹਾ ਆਪਾਂ ਇਹਨਾਂ ਨੂੰ। ਚੌਲ ਆਪਣੇ ਬਹੁਤ ਹੀ ਜ਼ਿਆਦਾ ਸੋਹਣੇ ਬਣੇ ਨੇ। ਚੌਲ ਆਪਣੇ ਬਿਲਕੁਲ ਬਣ ਕੇ ਤਿਆਰ ਹੋ ਗਏ ਸੀ ਤੇ ਇੱਧਰ ਆਪਾਂ ਪਲੇਟ ਵਿੱਚ ਸਰਵ ਕਰ ਲਏ ਨੇ। ਤੇ ਚੌਲ ਤੁਸੀਂ ਦੇਖੋ ਕਿੱਦਾਂ ਕੱਲੇ ਕੱਲੇ ਚੌਲ ਆ, ਬਹੁਤ ਹੀ ਜ਼ਿਆਦਾ ਸੋਹਣੇ ਚੌਲ ਬਣੇ। ਜੇਕਰ ਤੁਹਾਨੂੰ ਮੇਰੇ ਬਣਾਏ ਹੋਏ ਚੌਲ ਵਧੀਆ ਲੱਗੇ ਤਾਂ ਤੁਸੀਂ ਜ਼ਰੂਰ ਲਾਈਕ, ਕਮੈਂਟ ਤੇ ਸ਼ੇਅਰ ਕਰਿਓ ਤੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਤਾਂ ਜੋ ਮੈਨੂੰ ਹੌਸਲਾ ਬਣਦਾ ਰਹੇ। ਧੰਨਵਾਦ ਤੁਹਾਡੇ ਸਾਰਿਆਂ ਦਾ। ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਮੇਰੀ ਬਣਾਈ ਹੋਈ ਰੈਸਪੀ ਕਿਵੇਂ ਦੀ ਲੱਗਦੀ ਹੈ। ਜੇਕਰ ਨਹੀਂ ਵੀ ਚੰਗੀ ਲੱਗਦੀ ਤਾਂ ਵੀ ਕਮੈਂਟ ਵਿੱਚ ਦੱਸਿਆ ਕਰੋ।
ਵੀ ਕਿਤੇ ਕੋਈ ਕਮੀ ਰਹਿ ਜਾਂਦੀ ਹੈ, ਫਿਰ ਬੰਦਾ ਉਸ ਕਮੀ ਨੂੰ ਸੁਧਾਰ ਲੈਂਦਾ। ਅਤੇ ਬਾਕੀ ਸਾਡੇ ਬੀਬੀ ਜੀ ਅਤੇ ਸਾਰੇ ਅਸੀਂ ਇਸ ਤਰ੍ਹਾਂ ਹੀ ਬਣਾਉਂਦੇ ਸੀਗੇ ਅਤੇ ਮੈਂ ਉਸੇ ਤਰ੍ਹਾਂ ਦੇਸੀ ਤਰੀਕੇ ਨਾਲ ਹੀ ਬਣਾਉਂਦੀ ਹਾਂ। ਅਤੇ ਤਾਂ ਕਰਕੇ ਵੀ ਮਤਲਬ ਅਸੀਂ ਤਾਂ ਵੈਸੇ ਜਦੋਂ ਅਖੰਡ ਪਾਠ ਵੀ ਕਰਵਾਉਂਦੇ ਹੁੰਦੇ ਸੀ ਨਾ, ਅਤੇ ਉਦੋਂ ਹਲੋ ਜੇ ਕਿਤੇ ਵੈਸੇ ਤਾਂ ਆਪ ਹੀ ਬਣਾਈਦੇ ਸੀਗੇ, ਬੀਜੀ ਬਣਾਉਂਦੇ ਹੁੰਦੇ ਸੀ, ਅਤੇ ਜੇ ਕਿਤੇ ਹਲਵਾਈ ਵੀ ਬਣਾਉਂਦਾ ਸੀ ਨਾ, ਉਹ ਵੀ ਇਸੇ ਤਰੀਕੇ ਨਾਲ ਹੀ। ਬਸ ਉਹ ਇੰਨਾ ਹੁੰਦਾ ਸੀ ਵੀ ਜ਼ਿਆਦੇ ਹੁੰਦੇ ਸੀ ਚੌਲ ਅਤੇ ਮੰਜੇ 'ਤੇ ਖਿਲਾਰ ਦਿੰਦੇ ਸੀਗੇ ਕੱਪੜਾ ਪਾ ਕੇ, ਹੈ ਨਾ। ਅਤੇ ਬਾਕੀ ਚੌਲ ਸੇਮ ਇਵੇਂ ਬਣਦੇ ਸੀਗੇ, ਚੌਲ ਬਹੁਤ ਹੀ ਸੋਹਣੇ ਬਣੇ ਆ। ਅਤੇ ਪਲੀਜ਼ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।